ਦੁਨੀਆ ਦੀਆਂ ਸਭ ਤੋਂ ਪਾਵਰਫੁਲ ਕਰੰਸੀਜ਼, ਜਿਨ੍ਹਾਂ ਦੇ ਅੱਗੇ ਡਾਲਰ ਵੀ ਛੋਟਾ ਪੈ ਜਾਂਦਾ ਹੈ। ਜੀ ਹਾਂ, ਤੁਹਾਡੇ ਨਾਲ ਅੱਜ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਭਾਵੇਂ ਡਾਲਰ ਦਾ ਦੁਨੀਆ ਦੇ ਵਿੱਚ ਸਭ ਤੋਂ ਵੱਧ ਕਾਰੋਬਾਰ ਹੁੰਦਾ ਹੈ, ਅਮਰੀਕਾ ਦਾ ਇਸ ਮੋਰਚੇ ਤੇ ਭਾਵੇਂ ਸਿੱਕਾ ਚੱਲਦਾ ਹੋਵੇ, ਉੱਥੇ ਹੀ ਇਸ ਦੇ ਨਾਲ ਦੁਨੀਆ ਵਿੱਚ ਕੁਝ ਮੁਦਰਾਵਾਂ ਨੇ ਜਿਨ੍ਹਾਂ ਦੇ ਸਾਹਮਣੇ ਡਾਲਰ ਵੀ ਪਾਣੀ ਭਰਦਾ ਹੈ। ਹਾਂ ਜੀ, ਮੁੱਲ ਦੇ ਮਾਮਲੇ ਦੇ ਵਿੱਚ ਇਹ ਮੁਦਰਾਵਾਂ ਡਾਲਰ ਨਾਲੋਂ ਵੀ ਮਹਿੰਗੀਆਂ ਨੇ। ਕੁਝ ਮੁਦਰਾਵਾਂ ਅਜਿਹੀਆਂ ਹਨ ਜਿਨ੍ਹਾਂ ਦੇ ਲਈ ਤੁਹਾਨੂੰ 3 ਡਾਲਰ ਤੋਂ ਵੱਧ ਖਰਚਣੇ ਪੈਣਗੇ। ਵੈਸੇ ਤੁਹਾਨੂੰ ਕੁਝ ਦੇ ਨਾਮ ਤਾਂ ਜ਼ਰੂਰ ਪਤਾ ਹੋਣੇ ਚਾਹੀਦੇ ਨੇ ਤੇ ਨਾਲ ਹੀ ਜਿਨ੍ਹਾਂ ਦੇ ਵਿੱਚੋਂ ਯੂਰੋ ਅਤੇ ਪੌਂਡ ਦਾ ਨਾਮ ਆਸਾਨੀ ਦੇ ਨਾਲ ਲਿਆ ਜਾ ਸਕਦਾ ਹੈ। ਇਹਨਾਂ ਦੋਵਾਂ ਦਾ ਮੁੱਲ ਡਾਲਰ ਨਾਲੋਂ ਵੱਧ ਹੁੰਦਾ ਹੈ। ਇਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਤੁਹਾਨੂੰ 1 ਡਾਲਰ ਤੋਂ ਵੱਧ ਖਰਚਣਾ ਪੈ ਸਕਦਾ ਹੈ। ਆਓ ਜਾਣ ਲੈਂਦੇ ਹਾਂ ਕਿ ਡਾਲਰ ਦੇ ਮੁਕਾਬਲੇ ਉਹ ਕਿਹੜੀਆਂ ਮੁਦਰਾਵਾਂ ਨੇ, ਉਹ ਕਿਹੜੀਆਂ ਕਰੰਸੀਜ਼ ਨੇ ਜਿਨ੍ਹਾਂ ਦੀ ਤਾਕਤ ਦੇ ਸਾਹਮਣੇ ਅਮਰੀਕੀ ਮੁਦਰਾ ਵੀ ਛੋਟੀ ਹੈ। ਪਹਿਲੀ ਹੈ ਕੁਵੈਤੀ ਦਿਨਾਰ, KWD, Kuwait ਦੀ ਰਾਸ਼ਟਰੀ ਮੁਦਰਾ। ਇਸ ਤੋਂ ਇਲਾਵਾ ਟੈਕਸ ਮੁਕਤ ਅਰਥ ਵਿਵਸਥਾ ਅਤੇ ਵਿਸ਼ਾਲ ਤੇਲ ਭੰਡਾਰਾਂ ਦੇ ਕਾਰਨ ਇਸ ਮੁਦਰਾ ਨੂੰ ਦੁਨੀਆ ਦੀ ਸਭ ਤੋਂ ਮਜ਼ਬੂਤ ਮੁਦਰਾ ਦਾ ਦਰਜਾ ਪ੍ਰਾਪਤ ਹੈ। ਪ੍ਰਤੀ ਵਿਅਕਤੀ GDP ਦੇ ਮਾਮਲੇ ਦੇ ਵਿੱਚ ਕੁਵੈਤ ਦੁਨੀਆ ਦੇ ਸਭ ਤੋਂ ਅਮੀਰ ਦੇਸ਼ਾਂ ਦੇ ਵਿੱਚੋਂ ਇੱਕ ਹੈ। ਖਾਸ ਗੱਲ ਹੈ ਕਿ ਇੱਕ ਕੁਵੈਤੀ ਦਿਨਾਰ ਪ੍ਰਾਪਤ ਕਰਨ ਲਈ ਤੁਹਾਨੂੰ 3.27 ਅਮਰੀਕੀ ਡਾਲਰ ਖਰਚਣੇ ਪੈਣਗੇ। ਦੂਸਰਾ ਹੈ ਬਹਿਰੀਨ ਦਿਨਾਰ, BHD, Bahrain ਦੀ ਅਧਿਕਾਰਤ ਮੁਦਰਾ ਹੈ, ਜੋ ਕਿ ਸਾਊਦੀ ਅਰਬ ਦੇ ਤੱਟ ਤੋਂ ਦੂਰ ਫਾਰਸ ਦੀ ਖਾੜੀ ਦੇ ਵਿੱਚ ਸਥਿਤ ਇੱਕ ਟਾਪੂ ਹੈ। ਕੁਵੈਤ ਵਾਂਗ ਇਸ ਦੀ ਤਾਕਤ ਇਸ ਦੇ ਵਿਸ਼ਾਲ ਤੇਲ ਦੌਲਤ ਤੋਂ ਆਉਂਦੀ ਹੈ। ਇਸੀ ਦੀ ਜਿਹੜੀ ਹੈ ਮਹਿੰਗਾਈ ਦਰ ਘੱਟ ਹੈ ਤੇ ਆਰਥਿਕਤਾ ਮਜ਼ਬੂਤ, ਰਾਜਨੀਤਿਕ ਸਥਿਰਤਾ ਦੇ ਨਾਲ ਇਹ ਇੱਕ ਬਹੁਤ ਹੀ ਮਜ਼ਬੂਤ ਮੁਦਰਾ ਮੰਨੀ ਜਾਂਦੀ ਹੈ। ਇੱਕ ਬਹਿਰੀਨ ਦਿਨਾਰ ਦੀ ਕੀਮਤ 2.65 ਅਮਰੀਕੀ ਡਾਲਰ ਦੇ ਬਰਾਬਰ ਹੁੰਦੀ ਹੈ। ਓਮਾਨੀ ਰਿਆਲ, ਓਮਾਨ ਅਰਬ ਪ੍ਰਾਇਦੀਪ ਦੇ ਸਿਰੇ ਤੇ ਸੰਯੁਕਤ ਅਰਬ ਅਮੀਰਾਤ UAE ਅਤੇ ਯਮਨ ਦੇ ਵਿਚਕਾਰ ਸਥਿਤ ਹੈ। ਇਸ ਸੂਚੀ ਦੇ ਵਿੱਚ ਆਪਣੇ ਗੁਆਂਢੀਆਂ ਅਤੇ ਹੋਰ ਦੇਸ਼ਾਂ ਵਾਂਗ ਇਹ ਗੈਸ ਅਤੇ ਤੇਲ ਦਾ ਇੱਕ ਵੱਡਾ ਨਿਰਯਾਤਕ ਹੈ, ਕਿਉਂਕਿ ਇਹਨਾਂ ਉਤਪਾਦਾਂ ਦੀ ਦੁਨੀਆ ਭਰ ਦੇ ਵਿੱਚ ਬਹੁਤ ਮੰਗ ਹੈ। ਇਸ ਮੁਦਰਾ ਦੇ ਵਿੱਚ ਬਹੁਤ ਜ਼ਿਆਦਾ ਨਿਵੇਸ਼ ਹੈ, ਤਾਂ ਜੋ ਇਸ ਮੁਦਰਾ ਦੇ ਮੁੱਲ ਨੂੰ ਵਧਾਉਂਦਾ ਹੈ। ਇੱਕ ਓਮਾਨੀ ਰਿਆਲ ਲਈ ਤੁਹਾਨੂੰ 2.60 ਅਮਰੀਕੀ ਡਾਲਰ ਦੇਣੇ ਪੈਣਗੇ। ਉਸ ਤੋਂ ਬਾਅਦ ਆਉਂਦਾ ਹੈ ਜਾਰਡੀਅਨ ਦਿਨਾਰ, JOD, 1950 ਦੇ ਦਹਾਕੇ ਦੇ ਵਿੱਚ ਪ੍ਰਚਲਨ ਵਿੱਚ ਆਇਆ ਅਤੇ ਮੱਧ ਪੂਰਬੀ ਦੇਸ਼ ਜਾਰਡਨ ਦੀ ਰਾਸ਼ਟਰੀ ਮੁਦਰਾ ਬਣ ਗਿਆ। JOD ਨੂੰ ਜਾਰਡਨ ਦੀ ਆਰਥਿਕਤਾ ਦੀ ਜਿਹੜੀ ਮਜ਼ਬੂਤੀ ਤੇ ਨਿਰਭਰ ਹੋਣ ਦੀ ਬਜਾਏ ਅਮਰੀਕੀ ਡਾਲਰ ਨਾਲ ਜੋੜਿਆ ਜਾਂਦਾ ਹੈ। ਇਹ ਜਾਰਡਨ ਵਿੱਚ ਸਿੱਧੇ ਨਿਵੇਸ਼ ਨੂੰ ਵਧਾਉਂਦਾ ਹੈ ਅਤੇ ਇਹੀ ਕਾਰਨ ਹੈ ਕਿ ਇਹ ਇੰਨੀ ਮਜ਼ਬੂਤ ਮੁਦਰਾ ਹੈ, ਕਿਉਂਕਿ ਅਮਰੀਕੀ ਡਾਲਰ ਮਜ਼ਬੂਤ ਹੈ। ਇਹ ਲਿੰਕੇਜ JOD ਲਈ ਲਾਭਦਾਇਕ ਸਾਬਤ ਹੁੰਦਾ ਹੈ ਤੇ ਇੱਕ ਜਾਰਡਨੀਅਨ ਦਿਨਾਰ ਪ੍ਰਾਪਤ ਕਰਨ ਲਈ ਤੁਹਾਨੂੰ 1.41 ਅਮਰੀਕੀ ਡਾਲਰ ਦੇਣੇ ਪੈਂਦੇ ਨੇ। ਉਸ ਤੋਂ ਬਾਅਦ ਆਉਂਦਾ ਹੈ British pound. British pound sterling 15ਵੀਂ ਸਦੀ ਤੋਂ ਪ੍ਰਚਲਨ ਦੇ ਵਿੱਚ ਹੈ। ਇਸ ਦੇ ਨਾਲ ਇਹ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਅਤੇ ਅਜੇ ਵੀ ਵੈਧ ਮੁਦਰਾਵਾਂ ਵਿੱਚੋਂ ਇੱਕ ਹੈ ਤੇ ਉੱਥੇ 1 ਪੌਂਡ ਪ੍ਰਾਪਤ ਕਰਨ ਲਈ ਤੁਹਾਨੂੰ 1.35 ਅਮਰੀਕੀ ਡਾਲਰ ਖਰਚਣੇ ਪੈਂਦੇ ਨੇ। ਉਸ ਤੋਂ ਬਾਅਦ ਆਂਦਾ ਹੈ ਜਿਬਰਾਲਟਰ ਪੌਂਡ। ਜਿਬਰਾਲਟਰ ਪੌਂਡ ਸਪੇਨ ਦੇ ਦੱਖਣੀ ਸਿਰੇ ਤੇ ਸਥਿਤ ਜਿਬਰਾਲਟਰ ਦੇਸ਼ ਦੀ ਅਧਿਕਾਰਤ ਮੁਦਰਾ ਹੈ। ਇਹ ਅਧਿਕਾਰਤ ਤੌਰ ਦੇ ਉੱਤੇ ਇੱਕ ਬ੍ਰਿਟਿਸ਼ ਖੇਤਰ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਇਸ ਦਾ ਪੌਂਡ ਪ੍ਰਾਪਤ ਕਰਨ ਦੇ ਲਈ ਆਮ ਆਦਮੀ ਨੂੰ 1.34 ਅਮਰੀਕੀ ਡਾਲਰ ਖਰਚਣੇ ਪੈਂਦੇ ਨੇ। ਉਸ ਤੋਂ ਬਾਅਦ ਕੇਮੈਨ ਆਈਲੈਂਡਸ ਡਾਲਰ। ਕੇਮੈਨ ਆਈਲੈਂਡਸ ਕੈਰਬੀਅਨ ਦੇ ਵਿੱਚ ਸਥਿਤ ਹੈ ਤੇ ਇੱਕ ਆਫਸ਼ੋਰ ਵਿੱਤੀ ਕੇਂਦਰ ਵਜੋਂ ਜਾਣਿਆ ਜਾਂਦਾ ਹੈ ਤੇ ਉੱਥੇ ਹੀ ਇੱਕ ਕੇਮੈਨ ਆਈਲੈਂਡਸ ਡਾਲਰ ਪ੍ਰਾਪਤ ਕਰਨ ਦੇ ਲਈ ਤੁਹਾਨੂੰ 1.20 ਅਮਰੀਕੀ ਡਾਲਰ ਖਰਚਣੇ ਪੈਂਦੇ ਨੇ। ਉਸ ਤੋਂ ਬਾਅਦ ਆਉਂਦਾ ਹੈ ਸਵਿਸ ਫਰੈਂਕ, ਉਸ ਤੋਂ ਬਾਅਦ ਯੂਰੋ। ਸਵਿਸ ਫਰੈਂਕ ਦੀ ਗੱਲ ਕਰ ਲਈਏ ਤਾਂ ਇਹ ਸਵਿਟਜ਼ਰਲੈਂਡ ਦੀ ਰਾਜਨੀਤਿਕ ਸਥਿਰਤਾ ਅਤੇ ਘੱਟ ਮਹਿੰਗਾਈ ਦਰ ਦੇ ਕਾਰਨ ਇਸ ਨੂੰ ਇੱਕ ਸੁਰੱਖਿਅਤ ਮੁਦਰਾ ਮੰਨਿਆ ਜਾਂਦਾ ਹੈ ਤੇ ਇੱਕ ਸਵਿਸ ਫਰੈਂਕ ਖਰੀਦਣ ਦੇ ਲਈ ਤੁਹਾਨੂੰ 1.24 ਅਮਰੀਕੀ ਡਾਲਰ ਖਰਚਣੇ ਪੈਂਦੇ ਨੇ। ਉਸ ਤੋਂ ਬਾਅਦ ਆਖਰੀ ਕਰੰਸੀ ਜਿਹੜੀ ਆਉਂਦੀ ਹੈ ਉਹ ਯੂਰੋ। ਯੂਰੋ 2002 ਦੇ ਵਿੱਚ ਭੌਤਿਕ ਸਰਕੂਲੇਸ਼ਨ ਦੇ ਵਿੱਚ ਆਇਆ ਸੀ ਅਤੇ ਇਹ ਯੂਰੋਜ਼ੋਨ ਦੀ ਅਧਿਕਾਰਤ ਮੁਦਰਾ ਹੈ, ਜਿਸ ਦੇ ਵਿੱਚ ਯੂਰੋਪੀਅਨ ਯੂਨੀਅਨ ਦੇ 27 ਵਿੱਚੋਂ 20 ਦੇਸ਼ ਸ਼ਾਮਲ ਨੇ ਤੇ ਦੱਸ ਦਈਏ ਕਿ 1 ਯੂਰੋ ਖਰੀਦਣ ਦੇ ਲਈ ਤੁਹਾਨੂੰ 1.17 ਅਮਰੀਕੀ ਡਾਲਰ ਖਰਚਣੇ ਪੈਂਦੇ ਨੇ। ਨਾਲ ਹੀ ਇਸ ਮੁਦਰਾ ਦੇ ਮਜ਼ਬੂਤ ਹੋਣ ਦੇ ਕਈ ਕਾਰਨ ਨੇ। ਇਹ ਯੂਰਪੀਅਨ ਯੂਨੀਅਨ ਦੇ ਮੈਂਬਰ ਦੇਸ਼ਾਂ ਵਿਚਕਾਰ ਵਪਾਰ ਅਤੇ ਯਾਤਰਾ ਨੂੰ ਉਤਸ਼ਾਹਿਤ ਕਰਦਾ ਹੈ, ਕਿਉਂਕਿ ਯਾਤਰੀਆਂ ਨੂੰ ਮੁਦਰਾ ਦਾ ਆਦਾਨ ਪ੍ਰਦਾਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹ ਯੂਰੋਜ਼ੋਨ ਦੇ ਅੰਦਰ ਸਰਹੱਦ ਪਾਰ ਨਿਵੇਸ਼ ਦਾ ਸਮਰਥਨ ਕਰਦਾ ਹੈ। ਇਹ ਵਿਦੇਸ਼ੀ ਮੁਦਰਾ ਦੇ ਜੋਖਮ ਨੂੰ ਘਟਾਉਂਦਾ ਹੈ ਅਤੇ ਸੰਕਟ ਦੀ ਸਥਿਤੀ ਦੇ ਵਿੱਚ ਇਸ ਨੂੰ ਦੂਜੇ ਮੈਂਬਰ ਦੇਸ਼ਾਂ ਤੋਂ ਆਪਸੀ ਸਹਾਇਤਾ ਵੀ ਮਿਲਦੀ ਹੈ।